ਇੱਕ ਚੋਰੀ ਜਿਸਨੂੰ ਕਰਨ ਤੋਂ ਪਹਿਲਾਂ ਚੋਰਾਂ ਦੇ ਦੁਆਰਾ ਪੂਰੇ 90 ਲੱਖ ਰੁਪਏ ਦੀ ਇਨਵੈਸਟਮੈਂਟ ਕੀਤੀ ਗਈ ਤੇ ਫਿਰ ਇਹਨਾਂ ਦੇ ਦੁਆਰਾ ਇਹ ਚੋਰੀ ਕੀਤੀ ਗਈ। ਤੇ ਇਸ ਚੋਰੀ ਦੇ ਵਿੱਚ ਪੁਲਿਸ ਵਾਲਿਆਂ ਦੇ ਵੀ ਵਾਰੇ ਨਿਆਰੇ ਹੋਏ, ਚੋਰ ਦੇ ਵੀ ਵਾਰੇ ਨਿਆਰੇ ਹੋਏ ਤੇ ਸਭ ਤੋਂ ਵੱਧ ਘਾਟਾ ਪਿਆ ਉਸ ਬੰਦੇ ਨੂੰ ਜਿਸ ਬੰਦੇ ਦੇ ਘਰ ਇਹ ਚੋਰੀ ਹੋਈ ਸੀ, ਕਿਉਂਕਿ ਉਹ ਪੁਲਿਸ ਨੂੰ ਵੀ ਨਹੀਂ ਸੀ ਦੱਸ ਸਕਦਾ ਕਿ ਮੇਰੇ ਘਰ ਅਸਲ 'ਚ ਚੋਰੀ ਕਿੰਨੇ ਦੀ ਹੋਈ ਆ, ਜਦੋਂ ਕਿ ਉਸ ਨੂੰ ਪਤਾ ਸੀ ਕਿ ਚੋਰੀ ਹੋਈ ਕਿੰਨੇ ਦੀ ਆ। ਰਾਜਸਥਾਨ ਜੈਪੁਰ ਦਾ ਇੱਕ ਡਾਕਟਰ, ਹੇਅਰ ਟ੍ਰਾਂਸਪਲਾਂਟ ਦਾ ਡਾਕਟਰ ਸੀ ਸੁਨੀਤ ਸੋਨੀ, ਜਿਹੜਾ ਕਿ ਗੰਜੇ ਲੋਕ ਹੁੰਦੇ ਨੇ ਉਹਨਾਂ ਦੇ ਸਿਰ ਦੇ ਉੱਤੇ ਵਾਲਾਂ ਨੂੰ ਟ੍ਰਾਂਸਪਲਾਂਟ ਕਰਿਆ ਕਰਦਾ ਸੀ, ਲਗਾਇਆ ਕਰਦਾ ਸੀ। ਤੇ ਉਸ ਦਾ ਇੱਕ ਦੋਸਤ ਸੀ ਜਿਹੜਾ ਸੀ ਸੰਜੀਵ ਅਗਰਵਾਲ, ਤੇ ਇਹ ਬੰਦਾ ਸੀ ਇੱਕ ਜਵੈਲਰ, ਜਾਣੀ ਕਿ ਇੱਕ ਸੁਨਿਆਰਾ ਕਹਿ ਸਕਦੇ ਹਾਂ ਉਹ ਸੀ। ਤੇ ਉਸ ਦੇ ਦੁਆਰਾ ਆਪਣੇ ਦੋਸਤ ਸੁਨੀਤ ਸੋਨੀ ਨੂੰ ਇੱਕ ਸਲਾਹ ਦਿੱਤੀ ਜਾਂਦੀ ਹੈ ਕਿ ਤੂੰ ਚਾਂਦੀ ਖਰੀਦਣੀ ਸ਼ੁਰੂ ਕਰ ਦੇ, ਕਿਉਂਕਿ ਜੇਕਰ ਤੂੰ ਪੈਸਾ ਬੈਂਕ ਦੇ ਵਿੱਚ ਰੱਖੇਗਾ ਤਾਂ ਉਸ ਪੈਸੇ ਦੇ ਉੱਤੇ ਤੈਨੂੰ ਟੈਕਸ ਵਗੈਰਾ ਵੀ ਦੇਣਾ ਪਊ, ਜਿਸ ਵਜ੍ਹਾ ਦੇ ਕਾਰਨ ਤੇਰਾ ਕਾਫੀ ਪੈਸਾ ਜਿਹੜਾ ਉਹ ਸਰਕਾਰ ਦੇ ਹਵਾਲੇ ਹੋ ਜਾਇਆ ਕਰੂ। ਸੋ ਤੂੰ ਐਂ ਕਰ, ਚਾਂਦੀ ਖਰੀਦ, ਉਸ ਨੂੰ ਘਰ ਦੇ ਵਿੱਚ ਰੱਖ ਤੇ ਉਸ ਚਾਂਦੀ ਦਾ ਜਿਹੜਾ ਪ੍ਰਾਈਸ ਵੀ ਹਮੇਸ਼ਾ ਦੇ ਲਈ ਵੱਧਦਾ ਹੀ ਰਹੂਗਾ, ਇਹ ਚੰਗੀ ਇਨਵੈਸਟਮੈਂਟ ਆ। ਤਾਂ ਸੁਨੀਤ ਸੋਨੀ ਦੇ ਦੁਆਰਾ ਹੀ ਕੀਤਾ ਜਾਂਦਾ, ਥੋੜ੍ਹੀ ਥੋੜ੍ਹੀ ਕਰਕੇ ਉਸਦੇ ਦੁਆਰਾ ਕਰੋੜਾਂ ਰੁਪਏ ਦੀ ਚਾਂਦੀ ਹੈ ਜਿਹੜੀ ਉਹ ਉਸ ਜਵੈਲਰ ਯਾਨੀ ਕਿ ਸੰਜੀਵ ਅਗਰਵਾਲ ਤੋਂ ਖਰੀਦ ਲੈਤੀ ਜਾਂਦੀ ਆ ਤੇ ਇਸ ਚਾਂਦੀ ਨੂੰ ਉਸਦੇ ਦੁਆਰਾ ਆਪਣੇ ਘਰ ਦੇ ਵਿੱਚ ਹੀ ਰੱਖਿਆ ਗਿਆ ਸੀ। ਇਸ ਤੋਂ ਬਾਅਦ ਸੰਜੀਵ ਅਗਰਵਾਲ ਜਿਹੜਾ ਇੱਕ ਜਵੈਲਰ ਸੀ, ਉਸਦੇ ਦੁਆਰਾ ਆਪਣੇ ਦੋਸਤ ਸੁਨੀਤ ਸੋਨੀ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਤੂੰ ਚਾਂਦੀ ਨੂੰ ਇਸ ਤਰੀਕੇ ਨਾਲ ਖੁੱਲ੍ਹੇਆਮ ਨਾ ਰੱਖ, ਤੂੰ ਉਸ ਨੂੰ ਘਰ ਦੇ ਵਿੱਚ ਇੱਕ ਤਹਿਖਾਨਾ ਬਣਾ, ਉਸ ਦੇ ਵਿੱਚ ਲਿਜਾ ਕੇ ਰੱਖ ਜਾਂ ਕੋਈ ਤਿਜੋਰੀ ਦੇ ਵਿੱਚ ਰੱਖ, ਖੁੱਲ੍ਹੇਆਮ ਨਾ ਰੱਖ, ਇਸ ਨੂੰ ਚੋਰੀ ਵੀ ਹੋ ਸਕਦੀ ਹੈ ਤੇ ਜੇਕਰ ਕਦੇ ਇਨਕਮ ਟੈਕਸ ਦੀ ਤੇਰੇ ਤੇ ਰੇਡ ਪੈ ਗਈ ਤਾਂ ਵੀ ਇਹ ਫੜੀ ਜਾਊਗੀ। ਸੋ ਇਸੇ ਵਜ੍ਹਾ ਦੇ ਕਾਰਨ ਤੂੰ ਕੋਈ ਤਹਿਖਾਨਾ ਬਣਾ ਲਾ। ਤਾਂ ਉਸਦੇ ਦੁਆਰਾ ਆਪਣੇ ਘਰ ਦੇ ਬੇਸਮੈਂਟ ਦੇ ਵਿੱਚ ਹੀ ਇੱਕ ਤਹਿਖਾਨਾ ਬਣਾਇਆ ਜਾਂਦਾ ਤੇ ਉੱਥੇ ਤਿੰਨ ਬਾਕਸ ਦੇ ਵਿੱਚ ਭਰ ਕੇ ਉਸ ਚਾਂਦੀ ਨੂੰ ਰੱਖ ਦਿੱਤਾ ਜਾਂਦਾ। ਇਸ ਚਾਂਦੀ ਦੇ ਬਾਰੇ ਵਿੱਚ ਸੰਜੀਵ ਅਗਰਵਾਲ ਨੂੰ ਸਾਰਾ ਕੁਝ ਪਤਾ ਸੀ ਕਿ ਉਹਦੇ ਕੋਲ ਕਿੰਨੀ ਚਾਂਦੀ ਹੈ, ਕਿਉਂਕਿ ਖਰੀਦੀ ਉਸ ਤੋਂ ਸੀ, ਉਸ ਦੇ ਰੱਖੀ ਕਿੱਥੇ ਹੈ ਇਹ ਵੀ ਉਸ ਨੂੰ ਪਤਾ ਸੀ ਤੇ ਉਸ ਦੇ ਦਿਮਾਗ ਦੇ ਵਿੱਚ ਸ਼ੁਰੂ ਤੋਂ ਹੀ ਇੱਕ ਅਲੱਗ ਹੀ ਪਲਾਨ ਚੱਲ ਰਿਹਾ ਸੀ। ਤੇ ਇਸੇ ਤੋਂ ਬਾਅਦ ਸੰਜੀਵ ਅਗਰਵਾਲ ਦੇ ਦੁਆਰਾ ਆਪਣੇ ਇੱਕ ਭਾਣਜੇ ਦੇ ਨਾਲ ਮਿਲਿਆ ਜਾਂਦਾ ਜਿਹਦਾ ਨਾਂ ਸੀ ਜਤਿਨ, ਤੇ ਉਸ ਦੇ ਨਾਲ ਮਿਲ ਕੇ ਇੱਕ ਪਲੈਨਿੰਗ ਤਿਆਰ ਕਰ ਲਈ ਜਾਂਦੀ ਆ ਕਿ ਕਿਸ ਤਰੀਕੇ ਨਾਲ ਉਸਦੇ ਘਰ ਦੇ ਵਿੱਚੋਂ ਆਏ ਚਾਂਦੀ ਹੈ ਜਿਹੜੀ ਉਹ ਕੱਢ ਕੇ ਲਿਆਉਣੀ ਆ। ਇਸ ਤੋਂ ਇਲਾਵਾ ਸੰਜੀਵ ਅਗਰਵਾਲ ਦੇ ਦੁਆਰਾ ਆਪਣੇ ਹੀ ਦੁਕਾਨ ਯਾਨੀ ਕਿ ਜਵੈਲਰੀ ਦੀ ਦੁਕਾਨ ਦੇ ਉੱਤੇ ਜਿਹੜੇ ਤਿੰਨ ਬੰਦੇ ਹੋਰ ਕੰਮ ਕਰਦੇ ਸੀ, ਉਹਨਾਂ ਨੂੰ ਵੀ ਆਪਣੇ ਨਾਲ ਰਲਾਇਆ ਜਾਂਦਾ ਇਸ ਚੋਰੀ ਦੇ ਵਿੱਚ ਸ਼ਾਮਲ ਕਰਨ ਦੇ ਲਈ। ਇਸ ਤੋਂ ਬਾਅਦ ਸੰਜੀਵ ਅਗਰਵਾਲ ਦੇ ਦੁਆਰਾ ਕੀਤਾ ਇਹ ਜਾਂਦਾ ਕਿ ਸੁਨੀਤ ਅਗਰਵਾਲ ਦੇ ਘਰ ਦੇ ਨਾਲ ਇੱਕ ਖਾਲੀ ਪਲਾਟ ਪਿਆ ਹੋਇਆ ਸੀ ਤੇ ਇਸ ਦੇ ਬਾਰੇ ਵਿੱਚ ਸੰਜੀਵ ਅਗਰਵਾਲ ਨੂੰ ਉਸ ਸਮੇਂ ਤੋਂ ਹੀ ਪਤਾ ਸੀ ਜਦੋਂ ਉਸ ਦੇ ਦੁਆਰਾ ਸੁਨੀਤ ਸੋਨੀ ਨੂੰ ਇਸ ਚੀਜ਼ ਦੀ ਰਾਏ ਦਿੱਤੀ ਗਈ ਸੀ ਕਿ ਤੂੰ ਆਪਣਾ ਸੋਨਾ ਜਿਹੜਾ ਉਹ ਬੇਸਮੈਂਟ ਦੇ ਵਿੱਚ ਰੱਖ ਦੇ, ਸਾਰੀ ਚਾਂਦੀ ਹੈ ਜਿਹੜੀ ਉਸ ਨੂੰ ਬੇਸਮੈਂਟ ਦੇ ਵਿੱਚ ਰੱਖ ਦੇ। ਤਾਂ ਇਸ ਤੋਂ ਬਾਅਦ ਸੰਜੀਵ ਅਗਰਵਾਲ ਦੇ ਦੁਆਰਾ ਉਹ ਪਲਾਟ ਆ ਜਿਹੜਾ ਉਹ 90 ਲੱਖ ਰੁਪਏ ਦੇ ਵਿੱਚ ਖਰੀਦਿਆ ਜਾਂਦਾ। ਉਸ ਦੀ ਰਜਿਸਟਰੀ ਜਿਹੜੀ ਉਹ ਆਪਣੇ ਹੀ ਇੱਕ ਸ਼ੋਰੂਮ ਦੇ ਵਿੱਚ ਜਾਂ ਜਵੈਲਰੀ ਸ਼ਾਪ ਦੇ ਵਿੱਚ ਕੰਮ ਕਰਨ ਵਾਲੇ ਬਨਵਾਰੀ ਲਾਲ ਦੇ ਨਾਮ ਉੱਤੇ ਕਰਵਾ ਦਿੱਤੀ ਜਾਂਦੀ ਆ। ਤੇ ਇਹ ਸਾਰਾ ਕੁਝ ਨਿਪਟ ਚੁੱਕਿਆ ਸੀ। ਇਸ ਤੋਂ ਬਾਅਦ ਉਸੇ ਪਲਾਟ ਦੇ ਵਿੱਚ ਕੁਝ ਕੰਧਾਂ ਕੱਢੀਆਂ ਜਾਂਦੀਆਂ ਨੇ ਤੇ ਇੱਕ ਕਮਰਾ ਬਣਾਇਆ ਜਾਂਦਾ ਇੱਕ ਖਾਸ ਸਥਾਨ ਨੂੰ ਦੇਖ। ਤੇ ਉਸੇ ਕਮਰੇ 'ਚੋਂ ਇੱਕ ਪਲਾਨ ਸ਼ੁਰੂ ਹੁੰਦਾ ਜਨਵਰੀ 2020 ਦੇ ਵਿੱਚ। ਇੱਕ ਸੁਰੰਗ ਆ ਜਿਹੜੀ ਉਹ ਪੱਟਣ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਇੱਕ 10 ਫੁੱਟ ਡੂੰਘੇ ਟੋਏ ਦੀ ਸ਼ੁਰੂਆਤ ਕੀਤੀ ਜਾਂਦੀ ਹੈ। 10 ਫੁੱਟ ਟੋਆ ਪੱਟਣ ਤੋਂ ਬਾਅਦ ਉਸ ਨੂੰ ਟੇਢੇ ਲੋਟ ਦੇ ਉੱਤੇ ਇੱਕ ਸੁਰੰਗ ਟਾਈਪ ਤੇ ਪੱਟਿਆ ਜਾਂਦਾ ਪੂਰੇ 26 ਫੁੱਟ ਤੱਕ।
ਕਿਉਂਕਿ ਸੰਜੀਵ ਅਗਰਵਾਲ ਜਿਹੜਾ ਉਹ ਸੁਨੀਤ ਸੋਨੀ ਦੇ ਘਰ ਹਰ ਵਕਤ ਜਾਇਆ ਕਰਦਾ ਸੀ, ਤਾਂ ਉਸ ਨੂੰ ਪਤਾ ਸੀ ਕਿ ਕਿੰਨੇ ਫੁੱਟ ਦੀ ਇਹ ਸੁਰੰਗ ਪਾਉਣੀ ਹੈ ਤੇ ਕਿੱਥੇ ਕਿਸ ਜਗ੍ਹਾ ਦੇ ਉੱਤੇ ਇਹ ਸੁਰੰਗ ਪੱਟਣੀ ਆ। ਤਾਂ ਉਹਨਾਂ ਦੇ ਦੁਆਰਾ ਇਹ ਸੁਰੰਗ ਪੱਟਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹ ਕੁਝ ਅੱਗੇ ਗਏ ਸੀ ਕਿ ਇੱਕ ਪਾਣੀ ਦੀ ਟੈਂਕੀ ਵਿਚਕਾਰ ਆ ਜਾਂਦੀ ਹੈ ਸੁਰੰਗ ਦੇ। ਤਾਂ ਉਹਨਾਂ ਦੇ ਦੁਆਰਾ ਪਹਿਲਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਸ ਟੈਂਕੀ ਨੂੰ ਭੰਨ ਦਿੱਤਾ ਜਾਵੇ, ਪਰ ਫਿਰ ਇਹ ਕਿ ਨਾਲੇ ਤਾਂ ਲੋਕਾਂ ਨੂੰ ਪਤਾ ਲੱਗ ਜੂ ਜਦੋਂ ਸੁਰੰਗ ਦੇ ਵਿੱਚ ਪਾਣੀ ਆ ਗਿਆ, ਤੇ ਨਾਲੇ ਸੁਰੰਗ ਦੇ ਵਿੱਚ ਪਾਣੀ ਆ ਗਿਆ ਤਾਂ ਸੁਰੰਗ ਵੀ ਬੇਕਾਰ ਜਾਊਗੀ। ਤਾਂ ਉਹਨਾਂ ਦੇ ਦੁਆਰਾ ਸੋਚਿਆ ਜਾਂਦਾ ਕਿ ਇਸ ਪਾਣੀ ਦੀ ਟੈਂਕੀ ਦੇ ਉੱਪਰੋਂ ਦੀ ਘੁੰਮ ਕੇ ਜਾਇਆ ਜਾਊਗਾ। ਤਾਂ ਉਸ ਤੋਂ ਬਾਅਦ 10 ਜਨਵਰੀ ਨੂੰ ਉਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ ਜਿਸ ਜਗ੍ਹਾ ਦੇ ਉੱਤੇ ਉਸ ਦੇ ਦੁਆਰਾ ਉਹ ਚਾਂਦੀ ਹੈ ਜਿਹੜੀ ਉਹ ਤਹਿਖਾਨੇ ਦੇ ਵਿੱਚ ਰੱਖੀ ਗਈ ਸੀ। ਬਿਲਕੁਲ ਉਸ ਦੇ ਨੀਚੇ ਤੱਕ ਸੁਰੰਗ ਉਹਨਾਂ ਦੇ ਦੁਆਰਾ ਪੁੱਟ ਲਈ ਜਾਂਦੀ ਆ। ਇਸ ਸੁਰੰਗ ਨੂੰ ਪੱਟਣ ਦੇ ਉੱਤੇ ਤੇ ਉਸ ਟੈਂਕੀ ਦੀ ਵਜ੍ਹਾ ਦੇ ਕਾਰਨ, ਇਹ ਘੁਮਾਓ ਦੀ ਵਜ੍ਹਾ ਦੇ ਕਾਰਨ ਫਰਵਰੀ ਦਾ ਸਮਾਂ ਆ ਚੁੱਕਿਆ ਸੀ। ਤੇ ਇਸ ਤੋਂ ਬਾਅਦ 14, 15, 16 ਫਰਵਰੀ ਨੂੰ ਉਸ ਬੇਸਮੈਂਟ ਦੇ ਵਿੱਚ ਮੌਜੂਦ ਉਸ ਚਾਂਦੀ ਨੂੰ ਉਹਨਾਂ ਬਾਕਸਸ ਦੇ ਵਿੱਚੋਂ ਕੱਢਿਆ ਜਾਂਦਾ। 3 ਦਿਨ ਲੱਗਦੇ ਨੇ ਉਸ ਬੇਸਮੈਂਟ ਵਿੱਚੋਂ ਚਾਂਦੀ ਕੱਢਣ ਦੇ ਵਿੱਚ ਤੇ ਉਸ ਜਗ੍ਹਾ ਤੋਂ ਪਲਾਟ ਤੱਕ ਲਿਆਉਣ ਤੇ, ਤੇ ਪਲਾਟ ਤੋਂ ਬਾਹਰ ਕੱਢਣ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਖਤਮ ਹੋ 16 ਫਰਵਰੀ ਨੂੰ। ਤੇ 16 ਫਰਵਰੀ ਤੋਂ ਬਾਅਦ 10 ਦਿਨ ਦਾ ਸਮਾਂ ਗੁਜ਼ਰ ਜਾਂਦਾ ਕਿ ਉਸ ਤੋਂ ਬਾਅਦ ਸੁਨੀਤ ਸੋਨੀ ਜਿਹੜੀ ਆਪਣੀ ਚਾਂਦੀ ਨੂੰ ਦੇਖਣ ਦੇ ਲਈ ਆਪਣੇ ਬੇਸਮੈਂਟ ਦੇ ਵਿੱਚ ਜਾਂਦਾ ਤੇ ਉਸ ਨੂੰ ਇਹ ਸਭ ਦਾ ਪਤਾ ਲੱਗਦਾ ਕਿ ਕੁਝ ਨਾ ਕੁਝ ਖੋਦਣ ਦੀ ਕੋਸ਼ਿਸ਼ ਕੀਤੀ ਗਈ ਆ। ਉਸ ਤੋਂ ਬਾਅਦ ਜਿਉਂ ਹੀ ਉਸ ਦੇ ਦੁਆਰਾ ਉਸ ਬੇਸਮੈਂਟ ਵਿੱਚ ਰੱਖੇ ਹੋਏ ਉਹਨਾਂ ਬਾਕਸਸ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉਹਨਾਂ ਦੇ ਵਿੱਚੋਂ ਉਹ ਕੁਝ ਵੀ ਨਹੀਂ ਨਿਕਲਦਾ ਜੋ ਉਸ ਦੇ ਦੁਆਰਾ ਰੱਖਿਆ ਗਿਆ ਸੀ, ਯਾਨੀ ਕਿ ਚਾਂਦੀ। ਤਾਂ ਉਹ ਚਾਂਦੀ ਸਾਰੀ ਗਾਇਬ ਹੋ ਚੁੱਕੀ ਸੀ। ਉਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਹੁਣ ਇਸ ਵਕਤ ਮੇਰੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਆ। ਤਾਂ ਉਸ ਦੇ ਦੁਆਰਾ ਕੁਝ ਹਿੰਮਤ ਦਿਖਾਈ ਜਾਂਦੀ ਹੈ ਤੇ ਪੁਲਿਸ ਨੂੰ ਸੱਦਿਆ ਜਾਂਦਾ ਤੇ ਪੁਲਿਸ ਨੂੰ ਇਹ ਕਿਹਾ ਜਾਂਦਾ ਕਿ ਮੇਰੇ ਕੁਝ ਖਾਨਦਾਨੀ ਜੇਵਰ ਮੌਜੂਦ ਸੀ, ਇਹ ਤਾਂ ਬੇਸਮੈਂਟ ਦੇ ਵਿੱਚ ਰੱਖੇ ਹੋਏ ਸੀ ਤਾਂ ਕਿ ਕਿਤੇ ਚੋਰੀ ਵਗੈਰਾ ਨਾ ਹੋ ਜੇ, ਪਰ ਕਿਸੇ ਦੁਆਰਾ ਥੱਲੇ ਦੀ ਸੁਰੰਗ ਪੱਟੀ ਗਈ ਤੇ ਇਹ ਸਾਰਾ ਕੁਝ ਚੋਰੀ ਕਰ ਲਿਆ ਗਿਆ ਹੈ। ਮੈਨੂੰ ਨਹੀਂ ਪਤਾ ਇਹ ਕਿਸ ਨੇ ਕੀਤਾ ਹੈ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਸੁਰੰਗ ਦੇ ਵਿੱਚ ਦੇਖਿਆ ਜਾਂਦਾ। ਸੁਰੰਗ ਦੇ ਵਿੱਚ ਜਦੋਂ ਵੜ ਕੇ ਦੇਖਿਆ ਜਾਂਦਾ ਤਾਂ ਉਹ ਨਾਲ ਹੀ ਲੱਗਦੇ ਪਲਾਟ ਦੇ ਵਿੱਚ ਜਾ ਰਹੀ ਸੀ। ਤਾਂ ਉਸ ਪਲਾਟ ਦੇ ਮਾਲਕ ਦਾ ਪਤਾ ਕੀਤਾ ਜਾਂਦਾ ਤਾਂ ਉਹ ਨਿਕਲਦਾ ਬਨਵਾਰੀ ਲਾਲ। ਬਨਵਾਰੀ ਲਾਲ ਨੂੰ ਪੁਲਿਸ ਦੇ ਦੁਆਰਾ ਚੱਕ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤੇ ਪੁੱਛਗਿੱਛ ਦੇ ਵਿੱਚ ਉਸ ਦੇ ਦੁਆਰਾ ਸਾਰਾ ਕੁਝ ਮੰਨ ਜਾਇਆ ਜਾਂਦਾ ਕਿ ਹਾਂ, ਮੈਂ ਇਹ ਸਾਰਾ ਕੀਤਾ, ਪਰ ਮੈਂ ਕੀਤਾ ਤਿੰਨ ਹੋਰ ਬੰਦਿਆਂ ਨਾਲ ਮਿਲ ਕੇ ਤੇ ਇੱਕ ਮੇਰੇ ਮਾਲਕ ਨਾਲ ਮਿਲ ਕੇ, ਜਾਣੀ ਸੰਜੀਵ ਅਗਰਵਾਲ ਦੇ ਨਾਲ ਮਿਲ ਕੇ। ਪੁਲਿਸ ਉਸ ਤੋਂ ਬਾਅਦ ਸਾਰਿਆਂ ਨੂੰ ਭਾਲਣ ਦੀ ਕੋਸ਼ਿਸ਼ ਕਰਦੀ ਹੈ। ਤਿੰਨ ਉਹ ਕਰਮਚਾਰੀ ਜਿਹੜੇ ਉਸ ਸ਼ਾਪ ਦੇ ਵਿੱਚ ਹੋਰ ਕੰਮ ਕਰਦੇ ਸੀ, ਉਹਨਾਂ ਨੂੰ ਚੱਕਿਆ ਜਾਂਦਾ ਹੈ, ਪਰ ਉਦੋਂ ਤੱਕ ਸੰਜੀਵ ਅਗਰਵਾਲ ਤੇ ਉਸ ਦਾ ਭਾਣਜਾ ਫਰਾਰ ਹੋ ਚੁੱਕੇ ਸੀ ਤੇ ਉਹਨਾਂ ਦੇ ਦੁਆਰਾ ਉਸ ਚਾਂਦੀ ਨੂੰ ਵੇਚਿਆ ਜਾ ਰਿਹਾ ਸੀ ਤੇ ਉਸ ਚਾਂਦੀ ਨੂੰ ਵੇਚ ਕੇ ਉਹਨਾਂ ਦੇ ਦੁਆਰਾ ਆਪਣੇ ਘਰ ਦਾ ਜਿਹੜਾ ਜਾਂ ਉਹਨਾਂ ਦੇ ਸਿਰ ਜਿਹੜਾ ਵੀ ਕਰਜ਼ਾ ਵਗੈਰਾ ਸੀ, ਉਹ ਉਤਾਰਿਆ ਜਾ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਹੋਰ ਆਉਂਦੀ ਹੈ ਕਿ ਜੇਕਰ ਕਿਸੇ ਬੰਦੇ ਨੇ ਇਸ ਜਗ੍ਹਾ ਦੇ ਉੱਤੇ ਚੋਰੀ ਕਰਨ ਦੇ ਲਈ 90 ਲੱਖ ਦਾ ਇੱਕ ਪਲਾਟ ਖਰੀਦਿਆ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਚੋਰੀ ਹੋਏ ਮਾਲ ਦੀ ਕੀਮਤ ਵੀ ਬਹੁਤ ਜ਼ਿਆਦਾ ਹੋਣੀ ਆ। ਤਾਂ ਉਹਨਾਂ ਦੇ ਦੁਆਰਾ ਇਸ ਤੋਂ ਬਾਅਦ ਸੁਨੀਤ ਸੋਨੀ ਨੂੰ ਜਦੋਂ ਪੁੱਛਿਆ ਜਾਂਦਾ ਕਿ ਤੇਰੇ ਜਿਹੜਾ ਮਾਲ ਸੀ ਉਹਦੀ ਟੋਟਲ ਕੀਮਤ ਕਿੰਨੀ ਸੀ, ਤਾਂ ਉਸ ਦੇ ਦੁਆਰਾ ਅਲੱਗ-ਅਲੱਗ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਸੰਜੀਵ ਅਗਰਵਾਲ ਤੋਂ ਹੀ ਮੈਂ ਇਹ ਚਾਂਦੀ ਖਰੀਦੀ ਸੀ, ਉਸ ਨੂੰ ਪਤਾ ਸੀ ਤੇ ਇਸੇ ਵਜ੍ਹਾ ਦੇ ਕਾਰਨ ਮੈਨੂੰ ਵੀ ਸ਼ੱਕ ਆ ਕਿ ਸੰਜੀਵ ਅਗਰਵਾਲ ਦੇ ਦੁਆਰਾ ਹੀ ਇਹ ਸਾਰਾ ਕੁਝ ਕੀਤਾ ਗਿਆ ਮੇਰੇ ਇੱਕ ਦੋਸਤ ਦੇ ਦੁਆਰਾ। ਪਰ ਉਸ ਦੇ ਦੁਆਰਾ ਪੁਲਿਸ ਵਾਲਿਆਂ ਨੂੰ ਐਗਜ਼ੈਕਟ ਨਹੀਂ ਦੱਸਿਆ ਜਾਂਦਾ ਕਿ ਕਿੰਨੀ ਚਾਂਦੀ ਸੀ ਜਾਂ ਫਿਰ ਕਿੰਨੇ ਰੁਪਏ ਦੀ ਚਾਂਦੀ ਦੀ ਚੋਰੀ ਉਸਦੇ ਘਰੋਂ ਹੋਈ ਆ। ਉਸ ਦਾ ਰੀਜ਼ਨ ਇਹ ਸੀ ਕਿ ਜੇਕਰ ਉਹ ਇਹ ਸਾਰਾ ਕੁਝ ਦੱਸ ਦਿੰਦਾ ਖੁੱਲ੍ਹ ਕੇ ਕਿ ਕਿੰਨੇ ਰੁਪਏ ਦੀ ਜਾਂ ਕਿੰਨੇ ਕਰੋੜ ਦੀ ਚਾਂਦੀ ਸੀ ਜੋ ਕਿ ਚੋਰੀ ਹੋਈ ਆ, ਤਾਂ ਉਸਦੇ ਘਰ ਦੇ ਵਿੱਚ ਇਨਕਮ ਟੈਕਸ ਦੀ ਰੇਡ ਵੀ ਪੈਣੀ ਸੀ, ਜਿਸ ਦੇ ਵਿੱਚ ਉਸਦੇ ਹੋਰ ਵੀ ਕਾਫੀ ਖੁਲਾਸੇ ਹੋ ਜਾਣੇ ਸੀ ਤੇ ਪਤਾ ਲੱਗਦਾ ਕਿ ਉਸਨੇ ਇਨਕਮ ਚੋਰੀ ਕੀਤੀ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਜੇਲ੍ਹ ਵੀ ਹੋ ਸਕਦੀ ਸੀ। ਸੋ ਉਸ ਦੇ ਦੁਆਰਾ ਪੁਲਿਸ ਨੂੰ ਅਜਿਹਾ ਕੁਝ ਨਹੀਂ ਦੱਸਿਆ ਗਿਆ। ਹੁਣ ਇਸ ਤੋਂ ਬਾਅਦ ਚੋਰਾਂ ਦੀ ਵੀ ਚਾਂਦੀ ਸੀ। ਰੀਜ਼ਨ ਇਹ ਸੀ ਕਿ ਉਹ ਕਿੰਨੀ ਵੀ ਚਾਂਦੀ ਦੱਸ ਦਿੰਦੇ, ਜੇ ਫੜੇ ਜਾਂਦੇ ਕਿ ਇੰਨੀ ਕੁ ਚਾਂਦੀ ਸੀਗੀ ਸੋ ਅਸੀਂ ਦੇ ਦਿੱਤੀ, ਤਾਂ ਸੁਨੀਤ ਸੋਨੀ ਨੂੰ ਉਹ ਵੀ ਮੰਨਣੀ ਪੈਣੀ ਸੀ ਤੇ ਪੁਲਿਸ ਵਾਲੇ ਵੀ ਉਸ ਦੇ ਵਿੱਚੋਂ ਕੁਝ ਰੱਖ ਸਕਦੇ ਨੇ ਕਿ ਇੰਨੀ ਕੁ ਚਾਂਦੀ ਹੈ ਤਾਂ ਇਹ ਤਾਂ ਅਸੀਂ ਰਿਕਵਰ ਕਰ ਲਈ ਆ ਤੇ ਕੇਸ ਸੋਲਵ ਆ, ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਪਤਾ ਸੀ ਕਿ ਇਸ ਬੰਦੇ ਦੁਆਰਾ ਦੱਸਿਆ ਨਹੀਂ ਜਾਣਾ ਕਿ ਇਹ ਕਿੰਨੀ ਚਾਂਦੀ ਹੈ। ਇਸ ਤੋਂ ਬਾਅਦ ਅਜੀਤ ਅਗਰਵਾਲ ਨੇ ਵੀ ਇਸੇ ਬੇਸ ਦੇ ਉੱਤੇ ਇਹ ਚੋਰੀ ਨੂੰ ਅੰਜਾਮ ਦਿੱਤਾ ਸੀ ਕਿ ਸੁਨੀਤ ਸੋਨੀ ਕਦੇ ਦੱਸ ਹੀ ਨਹੀਂ ਪਾਊਗਾ ਪੁਲਿਸ ਵਾਲਿਆਂ ਨੂੰ ਕਿ ਮੇਰੇ ਕੋਲ ਆਖਰਕਾਰ ਕਿੰਨੀ ਚਾਂਦੀ ਸੀ। ਮਤਲਬ ਸਿੱਧੀ ਜਿਹੀ ਗੱਲ ਆ ਕਿ ਇਸ ਚੋਰੀ ਦੇ ਵਿੱਚ ਖੁਦ ਉਹ ਡਾਕਟਰ ਯਾਨੀ ਕਿ ਸੁਨੀਤ ਸੋਨੀ ਹੀ ਫਸ ਚੁੱਕਿਆ ਸੀ ਤੇ ਉਸ ਦੇ ਕੋਲ ਹੁਣ ਕਿੰਨੀ ਚਾਂਦੀ ਵਾਪਸ ਆਉਂਦੀ ਹੈ, ਇਹ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੂ ਜਦੋਂ ਅਜੀਤ ਅਗਰਵਾਲ ਨੂੰ, ਸੁਨੀਤ ਅਗਰਵਾਲ ਨੂੰ ਜਿਹੜਾ ਪੁਲਿਸ ਦੇ ਦੁਆਰਾ ਉਹ ਅਰੈਸਟ ਕੀਤਾ ਜਾਂਦਾ, ਪਰ ਹਜੇ ਤੱਕ ਤਾਂ ਉਹ ਫਰਾਰ ਹੀ ਚੱਲ ਰਹੇ ਨੇ। ਸੋ ਇਸੇ ਵਜ੍ਹਾ ਦੇ ਕਾਰਨ ਕਿਹਾ ਜਾਂਦਾ ਕਿ ਚੋਰਾਂ ਨੂੰ ਚੋਰਾਂ ਦੇ ਦੁਆਰਾ ਹੀ ਲੁੱਟ ਲਿਆ ਗਿਆ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।